ਮੇਰੇ ਸਤਿਕਾਰਯੋਗ ਪਿਤਾ ਸਵਰਗੀ ਬਸੰਤ ਸਿੰਘ ਜੀ ਖਾਲਸਾ ਇਸ ਹਲਕੇ ਤੋਂ ਦੋ ਵਾਰ ਪਾਰਲੀਮੈਂਟ ਮੈਂਬਰ ਰਹੇ ਨੇ। ਪਹਿਲਾਂ ਇਹ ਹਲਕਾ ਰੋਪੜ ਹੁੰਦਾ ਸੀ, ਪਰ ਅੱਧਾ ਹਲਕਾ ਪੁਰਾਣਾ, ਅੱਧਾ ਨਵਾਂ ਜੁੜਿਆ। ਮੈਂ ਸਮਝਦਾ ਕਿ ਜਿਹੜਾ ਨਵਾਂ ਜੁੜਿਆ ਹਲਕਾ, ਉਹਦੇ ਵਿੱਚ ਮੈਂ ਵਿਚਰਿਆ, ਪੁਰਾਣੇ 'ਚ ਉਹ ਵਿਚਰੇ ਨੇ, ਸੋ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਜਾਣ ਪਛਾਣ ਵੱਲੋਂ ਸਾਰਿਆਂ ਨੂੰ ਮੈਂ ਜਾਣਦਾ, ਸਾਰੇ ਮੈਨੂੰ ਜਾਣਦੇ ਨੇ। ਵਧੀਆ ਸਹਿਯੋਗ ਸੰਗਤ ਦਾ, ਔਰ ਮੈਂ ਇਸ ਗੱਲ ਨੂੰ ਤੁਹਾਨੂੰ ਪੂਰੇ ਦਾਅਵੇ ਨਾਲ ਕਹਿ ਸਕਦਾ ਕਿ ਇਹ ਸੀਟ ਪੂਰੀ ਪੰਥਕ ਸੀਟ ਹੈ ਔਰ ਇਹ ਸੀਟ ਨੂੰ ਜਿੱਤ ਕੇ ਅਸੀਂ ਪਾਰਟੀ 'ਚ ਝੋਲੀ ਪਾਵਾਂਗੇ। ਕਿਸੇ ਕਿਸਮ ਦਾ ਵੀ ਕੋਈ ਵੀ ਇਸ ਤਰ੍ਹਾਂ ਦਾ ਕੰਮ ਜਿਹੜਾ ਹੈਗਾ ਵਾ, ਉਹ ਪਬਲਿਕ ਵੱਲੋਂ ਮੇਰੇ ਧਿਆਨ ਵਿੱਚ ਨਹੀਂ ਆਇਆ ਕਿ ਸਾਨੂੰ ਕੋਈ ਦਿੱਕਤ ਆਉਂਦੀ ਹੋਵੇ। ਕੋਈ ਦਿੱਕਤ ਨਹੀਂ, ਵਧੀਆ ਸੀਟ ਚੱਲ ਰਹੀ ਹੈ। ਅਕਾਲੀ ਦਲ ਇਸ ਸੀਟ ਦੇ ਉੱਤੇ ਜਿੱਤ ਦਰਜ ਕਰੂਗਾ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਆਮ ਆਦਮੀ ਪਾਰਟੀ ਔਰ ਕਾਂਗਰਸ ਜਿਹੜੀ ਹੈ, ਦੋਨਾਂ ਨੂੰ ਲੋਕਾਂ ਨੇ ਦੇਖ ਲਿਆ। ਅਕਾਲੀ ਦਲ ਜਿਹੜੀ ਹੈ ਖੇਤਰੀ ਪਾਰਟੀ ਹੋਣ ਦੇ ਨਾਤੇ ਇਸ ਵਾਰ ਉੱਭਰ ਕੇ ਸਾਹਮਣੇ ਆਊਗਾ ਔਰ ਅਸੀਂ ਇਹ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਕਿਹੜੇ ਮੁੱਖ ਮੁੱਦੇ ਰਹਿਣਗੇ ਇਸ ਇਲੈਕਸ਼ਨ ਦੇ ਵਿੱਚ?
ਇਸ ਇਲੈਕਸ਼ਨ ਦੇ ਵਿੱਚ ਕਿਸਾਨੀ ਦਾ ਮੁੱਦਾ, ਨੌਜਵਾਨਾਂ ਦਾ ਮੁੱਦਾ, ਪੰਜਾਬ ਦੀਆਂ ਮੰਗਾਂ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਸਨ, ਬੰਦੀ ਸਿੰਘਾਂ ਦਾ ਮਾਮਲਾ, ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ, ਕਿਉਂਕਿ ਕੇਂਦਰ ਦੀ ਬੀਜੇਪੀ ਸਰਕਾਰ ਨੇ ਇਹਨਾਂ ਮੁੱਦਿਆਂ 'ਤੇ ਸਾਡੇ ਨਾਲ ਸਹਿਮਤੀ ਨਹੀਂ ਕੀਤੀ, ਇਸ ਕਰਕੇ ਅਸੀਂ ਉਹਨਾਂ ਦਾ ਵੀ ਸਾਥ ਛੱਡਿਆ। ਡਿਵੈਲਪਮੈਂਟ ਜਿਹੜਾ ਉਹ ਏਜੰਡਾ ਰਹੇਗਾ ਜਿਹਦੇ ਆਲੇ ਦੁਆਲੇ ਫਤਿਹਗੜ੍ਹ ਸਾਹਿਬ ਦੀ ਸੀਟ ਘੁੰਮਦੀ ਆ। ਜੋ ਵੀ ਡਿਵੈਲਪਮੈਂਟ ਦੀਆਂ ਸਕੀਮਾਂ ਸੈਂਟਰ ਤੋਂ ਪੰਜਾਬ ਦੇ ਲਈ ਨੇ, ਕੁਛ ਹਿੱਸੇਦਾਰੀ ਵਾਲੀਆਂ ਸਕੀਮਾਂ ਨੇ, ਕੁਛ ਡਾਇਰੈਕਟ ਸਕੀਮਾਂ ਨੇ, ਚਾਹੇ ਕੋਈ ਰੇਲਵੇ ਬ੍ਰਿਜਸ ਨੇ, ਚਾਹੇ ਆਰਓਬੀ ਨੇ, ਚਾਹੇ ਅੰਡਰਪਾਸ ਨੇ, ਚਾਹੇ ਸੈਂਟਰ ਦੀਆਂ ਸਪਾਂਸਰਡ ਸਕੀਮਾਂ ਨੇ ਵੱਖ-ਵੱਖ ਵਰਗਾਂ ਵਾਸਤੇ ਜਾਂ ਡਿਵੈਲਪਮੈਂਟ ਦੇ ਫੰਡ ਨੇ, ਇਹ ਸਾਰੀਆਂ ਚੀਜ਼ਾਂ ਲਿਆ ਕੇ ਮੈਂ ਇਸ ਹਲਕੇ ਨੂੰ ਫੁੱਲੀ ਤੌਰ 'ਤੇ ਡਿਵੈਲਪ ਕਰੂੰ।
ਤੁਹਾਨੂੰ ਕੀ ਲੱਗਦਾ, ਜਿਹੜੀ ਵਿਰੋਧੀ ਪਾਰਟੀ ਆਪ ਆ ਵੀ ਉਹ 2-2.5 ਸਾਲਾਂ 'ਚ ਇੱਕ ਕੈਂਡੀਡੇਟ ਵੀ ਪੈਦਾ ਨਹੀਂ ਕਰ ਸਕੀ, ਉਹਨੂੰ ਕਾਂਗਰਸ ਤੋਂ ਕੈਂਡੀਡੇਟ ਲਿਆਉਣਾ ਪਿਆ?
ਇੱਕ ਕੈਂਡੀਡੇਟ ਤਾਂ ਜੀ ਉਹਨਾਂ ਦਾ ਸਣੇ ਟਿਕਟ ਭੱਜ ਗਿਆ, ਦੂਜਾ ਉਹਨਾਂ ਨੂੰ ਕੈਂਡੀਡੇਟ ਜਿਹੜਾ ਦਾਰਾ ਲਿਆਉਣਾ ਪਿਆ। ਇਹਦੇ ਪਿੱਛੇ ਵੀ ਇੱਕ ਗਹਿਰੀ ਗੱਲ ਆ ਜਿਹੜੀ ਆਮ ਬੰਦਿਆਂ ਦੇ ਸਮਝ 'ਚ ਨਹੀਂ ਆ ਰਹੀ। ਇਹਨਾਂ ਦੋਨਾਂ ਪਾਰਟੀਆਂ ਦਾ ਗੁਪਤ ਸਮਝੌਤਾ ਪੰਜਾਬ ਵਿੱਚ ਆ।